ਇਹ ਆ Mumbai ਦਾ ਸੈਂਟਰਲ ਰੇਲਵੇ ਸਟੇਸ਼ਨ। ਤੇ ਰਾਤ ਆਪਾਂ ਇੱਥੇ ਰੁਕ ਗਏ ਸੀ। ਤਕਰੀਬਨ ਆਪਾਂ ਨੂੰ ਲਗਭਗ ਸਾਢੇ ਕੁ 11, 12 ਵਜੇ ਦੇ ਕਰੀਬ ਟ੍ਰੇਨ ਨੇ ਆਪਾਂ ਨੂੰ ਇੱਥੇ ਉਤਾਰਿਆ ਸੀਗਾ। ਤਿਆਰੀ ਖਿੱਚ ਲਈ ਆ। ਟਾਈਮ ਤਕਰੀਬਨ 8:15 ਦਾ ਹੋ ਚੁੱਕਾ। ਸਾਈਕਲ ਆਪਣਾ ਬਿਲਕੁਲ ਰੈਡੀ ਹੈ ਤੇ ਇੱਥੇ ਹੀ ਆਪਾਂ ਜਗ੍ਹਾ ਮਿਲ ਗਿਆ ਸੀ ਆਪਾਂ ਨੂੰ, ਥੋੜਾ ਟਾਈਮ ਰੁਕ ਕੇ ਫਰੈਸ਼ ਫਰੁਸ਼ ਹੋ ਗਏ। ਆਪਾਂ ਹੁਣ ਜਾਵਾਂਗੇ Panvel ਵਾਲੀ ਸਾਈਡ। Panvel ਤਕਰੀਬਨ ਇੱਥੋਂ ਲਗਭਗ 45-50 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਦਾ ਸਫ਼ਰ ਆਪਣਾ Panvel ਤੱਕ ਹੋਏਗਾ। ਤੇ ਟ੍ਰੇਨ ਦਾ ਸਫ਼ਰ ਵਧੀਆ ਸੀ, ਜਨਰਲ ਦੀ ਆਪਾਂ ਨੂੰ ਟਿਕਟ ਮਿਲੀ ਸੀ। ਜੇ ਆਪਾਂ ਸਲੀਪਰ ਵਾਲੇ ਜਾਂਦੇ ਤੇ ਉਹ ਵੇਟਿੰਗ ਬਹੁਤ ਟਾਈਮ ਦੀ ਸੀਗੀ, ਇਸ ਕਰਕੇ ਚਲੋ ਬਾਕੀ ਰੇਲਵੇ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪਣਾ ਸਾਈਕਲ ਬਿਲਕੁਲ ਬਿਨਾਂ ਪੈਕਿੰਗ ਤੋਂ ਹੀ ਰੱਖਿਆ ਸੀ ਤੇ ਫਿਰ ਵੀ ਓਕੇ ਰਿਪੋਰਟ ਦਿੱਤੀ ਆ। ਬਹੁਤ ਬਹੁਤ ਰੇਲਵੇ ਮਹਿਕਮੇ ਦਾ ਵੀ ਧੰਨਵਾਦ ਹੈ। ਹੁਣ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਦੇ ਹਾਂ। ਆਪਣਾ Panvel ਵਾਲਾ ਮੈਪ ਲਾ ਲਿਆ, ਬਾਹਰ ਨਿਕਲ ਆਇਆ ਤੇ ਹੁਣ ਤੁਸੀਂ ਵੇਖੋ Mumbai ਦੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ। ਤੇ ਅੱਜ ਬੱਦਲਵਾਈ ਜਿਹੀ ਵੀ ਬਣੀ ਹੋਈ ਤੇ ਹੁਮਸ ਜੀ ਬਹੁਤ ਜ਼ਿਆਦੀ ਹੈ। ਅਸਮਾਨ ਅਜੇ ਕਲੀਅਰ ਨਹੀਂ ਹੈਗਾ, ਸਵੇਰ ਦਾ ਟਾਈਮ ਹੈ ਤੇ ਧੂੰਆਂ ਬਹੁਤ ਜ਼ਿਆਦਾ ਇੱਥੇ। ਸਿੱਧੂ ਮੂਸੇਵਾਲੇ ਦਾ ਗਾਣਾ ਆਇਆ ਸੀ ਨਾ, ਬੰਬੇ ਦੀਆਂ ਸੜਕਾਂ ਦੇ 911, ਤੇ ਆਪਣਾ ਬੰਬੇ ਦੀਆਂ ਸੜਕਾਂ ਦੇ ਸਾਈਕਲ ਚੱਲਦਾ ਪਿਆ। ਹੁਣ ਆ ਪੁਲ ਜਿਹਾ ਚੜ੍ਹ ਕੇ ਨਾ ਫਿਰ ਥੱਲੇ ਉਤਰਦੇ ਪਏ ਆ। ਤੇ ਸਾਹਮਣੇ ਤੁਸੀਂ ਵੇਖੋ ਬਿਲਡਿੰਗਾਂ ਇੱਥੇ ਬਹੁਤ ਸ਼ਾਨਦਾਰ, ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ। ਤੇ ਸਾਈਕਲ ਵੀ ਆਪਣਾ ਹਵਾ ਨਾਲ ਖੇਡਦਾ ਜਾਂਦਾ ਪਿਆ। ਆਹ ਸਲਿੱਪ ਆਪਾਂ ਅਜੇ ਉਤਾਰੀ ਨਹੀਂ ਹੈਗੀ, ਸ਼ਾਇਦ ਆਉਂਦੇ ਟਾਈਮ ਤੇ ਵੀ ਕੰਮ ਦਊਗੀ। ਬਾਕੀ ਅੱਗੇ ਜਾ ਕੇ ਉਤਾਰ ਲਾਂਗੇ, ਕਰਦ ਕੁਰਦ ਲੈ ਕੇ ਕੱਟ ਕੇ ਨਾ ਫਿਰ ਇਹਨੂੰ ਉਤਾਰਾਂਗੇ।
In 200 meters, turn left onto Dr. Baba.
ਇਹ ਜਦੋਂ ਉਤਰਦਿਆਂ ਹੀ ਆਹ ਨਾਲ ਆਪਣਾ ਰੋਡ ਮਿਲ ਜਾਂਦਾ ਜਿਹੜਾ ਬਾਬਾ ਸਾਹਿਬ ਅੰਬੇਦਕਰ ਰੋਡ ਹੈ ਨਾ, ਇਸੇ ਰੋਡ ਤੇ ਆਪਾਂ ਜਾਈ ਜਾਣਾ। ਆਪਾਂ ਨੂੰ ਅੱਗੇ ਥੋੜੀ ਦਿੱਕਤ ਹੋ ਸਕਦੀ ਕਿਉਂਕਿ ਜਦੋਂ ਸਮੁੰਦਰ ਦੇ ਉੱਪਰ ਜਿਹੜਾ ਬ੍ਰਿਜ ਬਣੇ ਹੋਏ ਨੇ, ਉਹ ਸਾਈਕਲ ਅਲਾਓ ਕਰਦੇ ਕਿ ਨਹੀਂ ਕਰਦੇ, ਉਹ ਚੀਜ਼ ਬਾਰੇ ਥੋੜੀ ਜਿਹੀ ਪ੍ਰੋਬਲਮ ਹੋ ਸਕਦੀ ਹੈ। ਵੈਸੇ ਪੁੱਛਿਆ ਤਾਂ ਹੈਗਾ ਸੀ, ਕਹਿੰਦੇ ਵੀ ਕੋਈ ਦਿੱਕਤ ਨਹੀਂ, ਪਰ ਜਿਹੜਾ ਐਕਸਪ੍ਰੈਸ ਹਾਈਵੇ ਬਣਿਆ ਉੱਥੇ ਤਾਂ ਨਹੀਂ ਜਾਂਦਾ, ਦੂਜੇ ਬ੍ਰਿਜ ਤੇ ਆਪਾਂ ਲਿਜਾ ਸਕਦੇ ਹਾਂ।
Ramp to Eastern Express Highway.
ਅਣਜਾਣ ਸ਼ਹਿਰ ਦੇ ਵਿੱਚ ਨਾ ਰਸਤੇ ਲੱਭਣਾ ਬੜਾ ਔਖਾ ਹੈ ਤੇ ਜਿਹੜੀ ਗੂਗਲ ਵਾਲੀ ਬੀਬੀ ਹੈ ਨਾ, ਇਹ ਬਹੁਤ ਮਦਦ ਕਰਦੀ ਹੈ ਤੇ ਪਹਿਲਾਂ ਹੀ ਦੱਸ ਦਿੰਦੀ ਵੀ ਕਿਹੜਾ ਮੋੜ ਮੁੜਨਾ ਹੈ ਤੇ ਕਿੱਧਰ ਨੂੰ ਤੁਸੀਂ ਸਿੱਧੇ ਜਾਣਾ ਹੈ। ਇਹਦੀ ਹੈਲਪ ਨਾਲ ਆਪਾਂ ਸਫ਼ਰ ਨੂੰ ਖਿੱਚੀ ਜਾਂਦੇ ਹਾਂ। ਆਪਾਂ ਨਾ ਦਾਦਰ ਜਾ ਰਹੇ ਹਾਂ, ਦਾਦਰ ਦੇ ਵਿੱਚ ਦੀ ਹੋ ਕੇ ਲੰਘਣਾ ਤੇ ਦਾਦਰ ਦਾ ਗੁਰਦੁਆਰਾ ਸਾਹਿਬ ਵੀ, ਜਿੱਥੇ ਆਪਾਂ ਨਾ ਦੋ ਰਾਤਾਂ ਜਦੋਂ ਪਿਛਲੀ ਵਾਰ ਆਏ ਨਾ, ਦੋ ਰਾਤਾਂ ਇੱਥੇ ਰੁਕੇ ਸੀਗੇ। ਤੇ ਹੁਣ ਦਾਦਰ ਵੈਸੇ ਮੈਨੂੰ ਯਾਦ ਨਹੀਂ ਆ ਰਿਹਾ, ਪਰ ਰੋਡ ਥੋੜਾ ਥੋੜਾ ਪਤਾ ਲੱਗਦਾ ਪਿਆ ਵੀ ਇਸੇ ਰੋਡ ਤੇ ਆਪਾਂ ਰੁਕੇ ਸੀਗੇ। ਹੁਣ ਇਹ ਵਾਲਾ ਪੁਲ ਆਪਾਂ ਨੂੰ ਚੜ੍ਹ ਕੇ ਜਾਣਾ ਪਊਗਾ, ਕਦੀ ਚੜ੍ਹਨਾ ਕਦੀ ਪੁਲ ਤੇ ਕਦੀ ਉਤਰਨਾ ਪੈਂਦਾ, ਇਹ ਤਾਂ ਸਾਰਾ ਕੁਝ ਚੱਲੇਗਾ ਇੱਦਾਂ ਹੀ। ਵੀਰ ਜੀ ਮਿਲੇ ਵੀ ਸਾਈਕਲ ਤੇ ਨੇ ਤੇ ਇਹਨਾਂ ਨਾਲ ਗੱਲਬਾਤ ਹੋਈ ਆ। भैया, दादर कितनी दूर यहाँ से?
दादर जस्ट इधर क्लोज है, आप 5 मिनट लगेगा, जस्ट स्ट्रेट जाओ, यहाँ पे रोड कैच करके आपको इजीली पहुँच जाओगे।
ठीक है। दादर गुरुद्वारा कहाँ पे है? नजदीक ही है?
हाँ, बहुत 5 मिनट्स दूर है, खाली 5 मिनट का।
ठीक है भैया, thank you, धन्यवाद आपका। ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਦਾਦਰ ਦੇ ਗੁਰਦੁਆਰਾ ਸਾਹਿਬ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕੁਝ ਟਾਈਮ ਰੁਕਦੇ ਆ ਤੇ ਨਾਸ਼ਤਾ ਵਗੈਰਾ ਕਰਕੇ, ਮੱਥਾ ਟੇਕ ਕੇ ਤੇ ਫਿਰ ਸਫ਼ਰ ਨੂੰ ਆਪਾਂ ਅੱਗੇ ਖਿੱਚਾਂਗੇ। ਬਾਬਾ ਜੀ ਨਾਲ ਗੱਲ ਹੋ ਗਈ, ਬਾਬਾ ਜੀ ਕਹਿੰਦੇ ਸਾਈਕਲ ਉੱਪਰ ਲਿਫਟ ਤੇ ਰਹਿ ਉੱਪਰ ਲਾਇਓ ਤੇ ਫਿਰ ਆਪਾਂ ਉੱਪਰ ਜਾਂਦੇ ਆ, ਉੱਥੇ ਸਾਈਕਲ ਡੱਕ ਦਿੰਦੇ ਨੇ ਨਜ਼ਦੀਕ। ਭਰਾ ਵੇ ਨਾ ਅਜਨਬੀ ਤੇ ਇਹ ਗੁਰਦੁਆਰਾ ਸਾਹਿਬ ਹੈ ਦਾਦਰ ਦਾ ਤੇ ਇੱਥੇ ਆਣ ਕੇ ਤੁਸੀਂ ਰੁਕ ਸਕਦੇ ਜੇ, ਕਮਰਾ ਵੀ ਤੁਹਾਨੂੰ ਮਿਲ ਜੇਗਾ ਤੇ ਕਿਸੇ ਤਰ੍ਹਾਂ ਦੀ ਖਾਣ ਪੀਣ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਮਹਾਰਾਜ ਦੇ ਘਰ ਵਿੱਚ ਸਭ ਕੁਝ ਹੈਗਾ ਤੇ ਇੱਥੇ ਤੁਸੀਂ ਪ੍ਰਸ਼ਾਦਾ ਪਾਣੀ ਛਕ ਸਕਦੇ ਜੇ, ਕਮਰਾ ਵੀ ਮਿਲ ਜੇਗਾ। ਇਹ ਦਾਦਰ ਦਾ ਗੁਰਦੁਆਰਾ। ਖਿੱਚ ਕੇ ਸਾਈਕਲ ਨੂੰ ਇਸ ਗਲੀ ਥਾਣੀ ਆਪਾਂ ਇੱਧਰੋਂ ਇੱਥੇ ਲਏ ਆ ਤੇ ਹੁਣ ਆ ਲਿਫਟ ਆਏਗੀ ਤੇ ਲਿਫਟ ਦੇ ਵਿੱਚ ਆਪਾਂ ਰੱਖਦੇ ਸਾਈਕਲ, ਫਿਰ ਉੱਪਰ ਲੈ ਕੇ ਜਾਂਦੇ ਹਾਂ। ਇਹ ਨਾ ਬ੍ਰੇਕਫਾਸਟ ਮਿਲਦਾ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਹੁਣ ਥੋੜ੍ਹਾ ਹੀ ਟਾਈਮ ਰਹਿ ਗਿਆ ਤੇ ਬਾਬਾ ਜੀ ਕਹਿੰਦੇ ਤੁਸੀਂ ਲਗਾ ਕੇ ਸਾਈਕਲ ਤੇ ਪਹਿਲਾਂ ਬ੍ਰੇਕਫਾਸਟ ਕਰ ਲਿਓ। ਹੁਣ ਬ੍ਰੇਕਫਾਸਟ ਕਰਕੇ ਆਪਾਂ ਇੱਥੋਂ ਅੱਗੇ ਨਿਕਲਾਂਗੇ। ਇਸ ਮੰਜ਼ਿਲ ਤੇ ਹੁਣ ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਆਪਾਂ ਦੇਖਦੇ ਹਾਂ, ਉੱਥੇ ਮੱਥਾ ਟੇਕਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਲਿਫਟ ਵਾਲਾ ਕੰਮ ਨਾ ਬਿਲਕੁਲ ਸਹੀ ਆ, ਕਈਆਂ ਤੋਂ ਨਹੀਂ ਚੜਿਆ ਜਾਂਦਾ। ਤੀਜੀ ਮੰਜ਼ਿਲ ਤੇ ਦਰਬਾਰ ਸਾਹਿਬ ਹੈ ਤੇ ਇਸ ਕਰਕੇ ਜ਼ਿਆਦਾ ਸੰਗਤ ਲਿਫਟ ਦਾ ਇਸਤੇਮਾਲ ਕਰਦੀ ਹੈ। ਫਸਟ ਆਪਾਂ ਕਰ ਲਿਆ, ਮੱਥਾ ਵੀ ਟੇਕ ਲਿਆ ਗੁਰਦੁਆਰਾ ਸਾਹਿਬ ਦੇ ਵਿੱਚ। ਇੱਥੇ ਨਾ ਤੁਹਾਡੀ ਜਾਣਕਾਰੀ ਵਾਸਤੇ ਆਪਾਂ ਦੱਸਦੇ ਨੇ, ਇੱਥੇ ਨਜ਼ਦੀਕ ਕੋਈ ਕੈਂਸਰ ਦਾ ਹਸਪੀਟਲ ਹੈ। ਮੈਨੂੰ ਪਤਾ ਨਹੀਂ ਵੈਸੇ ਆਵਾਜ਼ ਕਲੀਅਰ ਆ ਰਹੀ ਆ ਨਹੀਂ, ਕਿਉਂਕਿ ਟ੍ਰੈਫਿਕ ਇੱਧਰ ਬਹੁਤ ਜ਼ਿਆਦਾ ਟ੍ਰੈਫਿਕ ਹੈਗੀ ਆ। ਇੱਥੇ ਨਜ਼ਦੀਕ ਇੱਕ ਕੈਂਸਰ ਦਾ ਹਸਪੀਟਲ ਹੈ ਤੇ ਜਿਨ੍ਹਾਂ ਨੂੰ ਜਿਹੜੇ ਮਰੀਜ਼ ਆਉਂਦੇ ਆ, ਪੇਸ਼ੈਂਟ ਆਪਣਾ ਇਲਾਜ ਕਰਵਾਉਣ ਵਾਸਤੇ, ਤੇ ਜਿਨ੍ਹਾਂ ਨੂੰ ਜਗ੍ਹਾ ਨਹੀਂ ਨਾ ਮਿਲਦੀ, ਉਹ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਆਣ ਕੇ ਰੁਕਦੇ ਆ। ਰੇਟ ਵੀ ਇੱਥੇ ਜਾਇਜ਼ ਏ ਤੇ ਰਹਿਣ ਦੀ ਸੁਵਿਧਾ ਵੀ ਹੈਗੀ ਆ, ਰੂਮ ਵੀ ਮਿਲ ਜਾਂਦੇ ਆ ਤੇ ਵੈਸੇ ਜਿਹੜਾ ਸੈਪਰੇਟ ਜਿਹੜਾ ਬੈੱਡ ਉਹ ਵੀ ਮਿਲ ਜਾਂਦੇ ਆ। ਤੇ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਲੱਗੇ Mumbai ਦੇ ਵਿੱਚ, ਕਿਤੇ ਤੁਹਾਨੂੰ ਹੋਰ ਜਗ੍ਹਾ ਮਿਲਣ ਦੇ ਬਹੁਤ ਚਾਂਸ ਘੱਟ ਹੈਗੇ ਆ ਤੇ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਗ੍ਹਾ ਮਿਲ ਸਕਦੀ ਹੈ। ਹੁਣ ਆਪਾਂ ਬ੍ਰੇਕਫਾਸਟ ਕਰ ਲਿਆ, ਆਪਣਾ ਰੈਡੀ ਆ ਤੇ ਇਹਦੇ ਵਿੱਚ ਪਾਣੀ ਦੀ ਆਪਾਂ ਨੂੰ ਦਿੱਕਤ ਸੀਗੀ, ਪਾਣੀ ਖਤਮ ਹੋ ਗਿਆ ਸੀ ਤੇ ਆਹ ਬੋਤਲਾਂ ਹੁਣ ਠੰਡੇ ਪਾਣੀ ਦੀਆਂ ਆਪਾਂ ਭਰ ਲਈਆਂ। ਇੱਕ ਇਹ ਬੋਤਲ ਆਈ ਸੀਗੀ ਤੇ ਦੂਜੀ ਬੋਤਲ ਜਿਹੜੀ ਆ ਉਹ ਇਹਦੇ ਵਿੱਚ ਹੈਗੀ ਆ। ਹੁਣ ਆਪਾਂ ਚੱਲਦੇ ਆ ਅੱਗੇ ਅੱਗੇ, ਰਾਵਾਂ ਨੂੰ ਕੱਢਦੇ ਜਾਂਦੇ ਆ, ਬਣੇ ਰਿਹਾ ਜੀ ਆਪਣੇ ਨਾਲ। ਬੰਬੇ ਸਿਟੀ ਦੇ ਵਿੱਚ ਨਾ ਟ੍ਰੈਫਿਕ ਬਹੁਤ ਹੈਗੀ ਆ ਤੇ ਪਰ ਟ੍ਰੈਫਿਕ
Exit the roundabout onto Dr. Baba Saheb Ambedkar Road.
Control ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਇਆ ਟ੍ਰੈਫਿਕ ਨੂੰ। ਤੇ ਇੱਕ ਗੂਗਲ ਵਾਲੀ ਬੀਬੀ ਵਿਚਾਰੀ ਵਿੱਚ ਬੋਲਣ ਲੱਗ ਪੈਂਦੀ, ਬੜੀ ਹੈਲਪ ਕਰਦੀ ਪਈ ਆਪਣੀ। ਤੇ ਸਫਾਈ ਵੀ ਬਹੁਤ ਜ਼ਿਆਦੀ ਆ, ਜਿਹੜੇ ਮੇਨ
In 300 meters, turn right.
ਜ਼ਿਆਦਾ ਸਾਫ਼ ਨੇ। ਉੱਪਰਲੇ ਬੰਨੇ ਵੀ ਟ੍ਰੈਫਿਕ ਪੁਲ ਬਣੇ ਆ, ਥੱਲੇ ਵੀ ਚੱਲਦੀ ਪਈ ਆ।
ਲਾਲ ਬੱਤੀ ਹੋ ਗਈ ਆ, ਟ੍ਰੈਫਿਕ ਪੁਲਿਸ ਨੇ ਤੇ ਆਪਾਂ ਲੰਘਾ ਦੇਣਾ ਇਹ। ਕਦੇ ਕਦੇ ਤਾਂ ਫਾਇਦਾ ਹੋ ਜਾਂਦਾ ਵੀ ਸਾਈਕਲ ਦਾ ਕਿਹੜਾ ਚਲਾਨ ਹੋਣਾ ਤੇ ਆਪਾਂ ਕੱਢ ਦਿੰਦੇ ਹਾਂ। ਪੀਲੀ ਬੱਤੀ ਹੋ ਗਈ ਏ, ਹਰੀ ਗ੍ਰੀਨ ਬੱਤੀ ਹੋ ਗਈ ਤੇ ਆਪਾਂ ਹੁਣ ਟ੍ਰੈਫਿਕ ਦੇ ਨਾਲ ਹੀ ਨਿਕਲਦੇ ਪਏ ਹਾਂ। ਗੱਲ ਕਰਦੇ ਆਪਣੇ ਟੈਂਪਰੇਚਰ ਦੀ, ਪੰਜਾਬ ਦੇ ਵਿੱਚ ਲਗਭਗ ਮੈਨੂੰ ਲੱਗਦਾ ਵੀ 13-14 ਡਿਗਰੀ 15 ਡਿਗਰੀ ਟੈਂਪਰੇਚਰ ਹੋਵੇਗਾ। ਇੱਥੋਂ ਦਾ ਲਗਭਗ 28-30 ਡਿਗਰੀ ਟੈਂਪਰੇਚਰ ਹੈ। ਤੇ ਜਦੋਂ ਠੰਡ ਦੇ ਵਿੱਚ ਆ ਕੇ ਗਰਮੀ ਵਾਲੀ ਸਾਈਡ ਤੇ ਆਉਣੇ ਨਾ, ਤੇ ਆਪਾਂ ਨੂੰ ਉਸ ਚੀਜ਼ ਦੇ ਹਿਸਾਬ ਨਾਲ ਆਪਾਂ ਨੂੰ ਢਲਣਾ ਪੈਂਦਾ। ਪਰ ਕੱਲ੍ਹ ਦੀ ਜੈਕਟ ਆਪਾਂ ਵੈਸੇ ਹੀ ਉਤਾਰਤੀ ਸੀ ਉਦੋਂ ਬੈਠੇ ਟ੍ਰੇਨ 'ਚ, ਤੇ ਹੁਣ ਤੱਕ ਮੌਸਮ ਗਰਮ ਹੀ ਹੁੰਦਾ ਨਜ਼ਰ ਆ ਰਿਹਾ। ਸਾਹਮਣੇ ਬੋਰਡ ਤੇ ਲਿਖਿਆ ਹੋਇਆ ਚੈਂਬਰ, ਵਸੀ, ਥਾਣੇ ਤੇ ਕੁਰਲਾ। ਆਪਾਂ ਥੋੜਾ ਚੈਂਬਰ ਵਾਲੀ ਸਾਈਡ ਤੋਂ ਮੇਰੇ ਹਿਸਾਬ 'ਚ ਮੈਪ ਤਾਂ ਇਹੀ ਦਿਖਾ ਰਿਹਾ, ਥੋੜਾ ਜਿਹਾ ਘੁੰਮ ਕੇ ਤੇ ਸੱਜੇ ਹੱਥ ਨੂੰ ਹੋਵਾਂਗੇ। ਚੱਲਦਿਆਂ ਨੂੰ ਆਪਣਾ ਤਕਰੀਬਨ ਅੱਧਾ ਘੰਟਾ ਹੋ ਗਿਆ। ਪਿਆਸ ਲੱਗਦੀ, ਗਲਾ ਸੁੱਕਦਾ ਵਾਰ-ਵਾਰ, ਪੀਂਦੇ ਹਾਂ ਪਾਣੀ ਤੇ ਫਿਰ ਵੱਧਦੇ ਅੱਗੇ। ਘਰ ਤੋਂ ਦੂਰ ਜਿੱਥੇ ਕੋਈ ਜਾਣਦਾ ਨਾ ਹੋਵੇ, ਜਾਣ ਨਾ ਹੋਵੇ, ਪਹਿਚਾਣ ਨਾ ਹੋਵੇ, ਅਜੀਬ ਜਿਹੀਆਂ ਰਾਹਾਂ ਤੇ ਸਫ਼ਰ ਕਰਨਾ ਵੀ ਨਾ ਇੱਕ ਵੱਖਰਾ ਅਨੁਭਵ ਹੁੰਦਾ ਹੈਗਾ। ਬਾਕੀ ਆਪਣੀ ਕਦੇ ਕੋਈ ਜਾਣ ਪਛਾਣ ਨਹੀਂ ਹੈਗੀ ਇੱਧਰਲੇ ਬੰਨੇ। ਆਪਾਂ ਨੂੰ ਇੱਕ ਵੀਰ ਜਾਣਦਾ ਜਿਹੜਾ ਕਿ ਕਪੋਲੀ ਤੋਂ ਹੈ ਤੇ ਸ਼ਾਇਦ ਆਪਾਂ ਨੂੰ ਕੱਲ੍ਹ ਮਿਲਣ ਵੀ ਆਏਗਾ। ਉਹਨੇ ਬਾਈ ਨੇ ਆਪਣੀ ਬਹੁਤ ਹੈਲਪ ਕੀਤੀ ਆ। ਬਾਕੀ ਪਰਮਾਤਮਾ ਸਫ਼ਰ ਕਢਾਉਣ ਵਾਲਾ, ਸੱਚੇ ਦਿਲੋਂ ਚੱਲੀਏ ਤੇ ਸਭ ਕੁਝ ਪੂਰਾ ਹੁੰਦਾ ਹੈ। ਤੇ ਇਵੇਂ ਹੀ ਆਪਾਂ ਸਫ਼ਰ ਨੂੰ ਖਿੱਚਦੇ ਜਾਣਾ। ਤੇ ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਵੀ ਮੈਂ ਇਕੱਲਾ ਸਫ਼ਰ ਕਰ ਰਿਹਾ, ਉਸ ਪਰਮਾਤਮਾ ਦੇ ਆਸਰੇ ਤੇ ਆਪਾਂ ਚੱਲਦੇ ਪਏ ਆ। ਢਾਈ ਆਪਾਂ ਉਤਰਦੇ ਨਾ ਤੇ ਜਹਾਜ਼ ਹੀ ਬਣ ਜਾਂਦਾ ਸਾਈਕਲ ਦਾ। ਮੌਸਮ ਨਾ ਕਲੀਅਰ ਨਹੀਂ ਹੈਗਾ ਤੇ ਵੈਸੇ ਵੀ ਇੱਥੇ ਸਮੁੰਦਰੀ ਇਲਾਕਾ ਹੋਣ ਕਰਕੇ ਹੁਮਸ ਬਹੁਤ ਜ਼ਿਆਦੀ ਹੈ ਤੇ ਸਾਰੀ ਆ ਭਾਪ ਜਿਹੀ ਚੜੀ ਹੋਈ ਹੈ ਪਾਣੀ ਦੀ, ਜਾਂ ਧੂੰਆਂ ਹੈ ਜਾਂ ਭਾਪ ਹੈ, ਹੁਮਸ ਬਹੁਤ ਜ਼ਿਆਦੀ ਹੈ। ਉਹ ਅੱਗੇ ਮੈਨੂੰ ਲੱਗਦਾ ਵੀ ਸਮੁੰਦਰ ਵਾਲਾ ਰਸਤਾ ਸਟਾਰਟ ਹੋਣ ਵਾਲਾ। ਧੁੱਪ ਬਹੁਤ ਤਿੱਖੀ ਲੱਗੀ ਹੋਈ ਹੈ ਤੇ ਅੱਖਾਂ ਨੂੰ ਵੀ ਬਹੁਤ ਜ਼ਿਆਦਾ ਵੱਜਦੀ ਹੈ। ਹੁਣ ਆਪਾਂ ਕੱਢ ਲਿਆ ਐਨਕਾਂ, ਇਹ ਲਾ ਕੇ ਤੇ ਸਫ਼ਰ ਨੂੰ ਆਪਾਂ ਲੈ ਵੀ ਹੁਣ ਆਪਾਂ ਸਫ਼ਰ ਨੂੰ ਅੱਗੇ ਖਿੱਚਾਂਗੇ। ਗਰਮੀ ਬਹੁਤ ਜ਼ਿਆਦਾ ਲੱਗਦੀ ਪਈ ਆ, ਪਰ ਸਫ਼ਰ ਚੱਲੀ ਜਾਂਦਾ। ਰਸ਼ ਬਹੁਤ ਜ਼ਿਆਦਾ ਹੈ ਤੇ ਇਸ ਕਰਕੇ ਪਤਾ ਲੱਗਦਾ ਨਹੀਂ ਵੀ ਆਵਾਜ਼ ਕਲੀਅਰ ਹੈਗੀ ਆ ਕਿ ਨਹੀਂ ਹੈਗੀ। ਤਕਰੀਬਨ ਆਪਾਂ ਅੱਧਾ ਕੁ ਕਿਲੋਮੀਟਰ ਸਮੁੰਦਰ ਦੇ ਅੰਦਰ ਵਾਲੀ ਸਾਈਡ ਤੇ ਆ ਗਏ ਆ ਤੇ ਆਹ ਵੇਖੋ ਵਿੱਚ ਪਾਣੀ ਵਾਲੇ ਖੰਭੇ ਤੇ ਉਹ ਜਹਾਜ਼ ਉੱਡਦਾ ਪਿਆ, ਸ਼ਾਇਦ ਫਰੇਮ ਦੇ ਵਿੱਚ ਆ ਹੀ ਜਾਵੇਗਾ।
ਧੁੰਦ ਜੀ ਬਹੁਤ ਜ਼ਿਆਦਾ, ਪੂਰਾ ਪਤਾ ਨਹੀਂ ਲੱਗਦਾ ਹੈਗਾ। ਤੇ ਆਹ ਵੇਖੋ ਬਿਜਲੀ ਦੀ ਸਪਲਾਈ ਕਿਸ ਤਰ੍ਹਾਂ ਦਿੱਤੀ ਹੋਈ ਆ। ਤੇ ਇੱਧਰਲੇ ਬੰਨੇ ਕਿੰਨਾ ਵੱਡਾ ਪੁਲ ਬਣਿਆ ਹੋਇਆ, ਦੋਵਾਂ ਸਾਈਡਾਂ ਨੂੰ ਜੋੜਦਾ ਬੰਬੇ ਨੂੰ, ਨਵੀਂ Mumbai ਨੂੰ ਤੇ ਪੁਰਾਣੀ Mumbai ਨੂੰ ਤੇ Panvel ਨੂੰ। ਵੇਖੋ ਕਿੰਨੀ ਜ਼ਿਆਦਾ ਤਰੱਕੀ ਕੀਤੀ ਹੋਈ ਬੰਬੇ ਨੇ, ਬਹੁਤ ਸਾਰੇ ਪੁਲ ਬਣੇ ਹੋਏ ਆ, ਬਹੁਤ ਸਾਰਾ ਲਾਂਘਾ ਇੱਕ ਦੂਜੇ ਨੂੰ ਜੋੜਨ ਵਾਸਤੇ। ਤੇ ਸਮੁੰਦਰ ਦਾ ਪਾਣੀ ਵੇਖੋ ਕਿੰਨਾ ਸ਼ਾਂਤ ਇਸ ਜਗ੍ਹਾ ਤੋਂ, ਬਹੁਤ ਸ਼ਾਂਤ ਪਾਣੀ ਤੇ ਟ੍ਰੈਫਿਕ ਬਹੁਤ ਜ਼ਿਆਦਾ ਟ੍ਰੈਫਿਕ ਇੱਥੇ, ਟ੍ਰੈਫਿਕ ਬਹੁਤ ਜ਼ਿਆਦੀ ਆ। ਆਵਾਜ਼ ਨਾ ਪੂਰੀ ਕਲੀਅਰ ਨਹੀਂ ਆਉਂਦੀ, ਛਾਂ ਛਾਂ ਦੀ ਆਵਾਜ਼, ਧੁੱਪ ਵੀ ਬਹੁਤ ਜ਼ਿਆਦਾ ਲੱਗੀ ਹੋਈ ਆ, ਉੱਪਰੋਂ ਧੁੱਪ। ਤੇ ਆਹ ਇੱਧਰਲੇ ਬੰਨੇ ਸਮੁੰਦਰ ਦੇ ਨਜ਼ਾਰੇ ਤੁਸੀਂ ਵੇਖ ਲਵੋ, ਆਹ ਸਮੁੰਦਰ ਹੀ ਸਮੁੰਦਰ ਹੈ ਸਾਰੇ। ਆਹ ਚੀਜ਼ਾਂ ਦਾ ਵੇਖਣ ਆਏ ਆਪਾਂ। ਮੈਂ 10 ਕੁ ਮਿੰਟ ਖੜਿਆ ਤੇ ਲੋਕ ਨਾ ਇੱਥੋਂ ਦੇ ਪਤਾ ਨਹੀਂ ਕੀ ਹੈ, ਅੰਧ ਵਿਸ਼ਵਾਸ ਏ ਕਿ ਕੀ ਚੱਕਰ ਏ, ਗੱਡੀ ਕੋਈ ਰੋਕਦਾ, ਭਰੇ ਲਿਫਾਫੇ ਹੋਏ, ਪਤਾ ਨਹੀਂ ਗੰਦਗੀ ਦੇ ਨੇ ਜਾਂ ਫੁੱਲਾਂ ਦੇ, ਵੈਸੇ ਤਾਂ ਕਚਰਾ ਹੀ ਮੈਨੂੰ ਲੱਗਦਾ ਵੀ ਇਦਾਂ ਹੀ ਸਮੁੰਦਰ ਦੇ ਵਿੱਚ ਸੁੱਟੀ ਜਾਂਦੇ ਆ। ਇਹ ਜਿਹੜੇ ਕੰਮ ਨੇ ਨਾ ਬਹੁਤ ਗੰਦੇ ਨੇ, ਇਹ ਘਟੀਆ ਕੰਮ ਨੇ। ਤੇ ਜਿਹੜੀ ਆਪਾਂ ਸਮੁੰਦਰ ਦੇ ਵਿੱਚ ਗੰਦਗੀ ਸੁੱਟਦੇ ਆ ਨਾ, ਤੇ ਥੱਲੇ ਵੇਖਦੇ ਵੀ ਨਹੀਂ ਹੈਗੇ, ਥੱਲੇ ਇੱਕ ਹੋਰ ਰੋਡ ਵਗਦਾ, ਉਹਦੇ ਵਿੱਚ ਸੁੱਟੀ ਜਾਂਦੇ ਨੇ। ਆਹ ਥੱਲੇ ਇੱਕ ਰੋਡ ਚੱਲਦਾ, ਪੁਰਾਣਾ ਓਲਡ ਰੋਡ ਹੈਗਾ, ਉਹਦੇ ਵਿੱਚ ਸੁੱਟੀ ਜਾਂਦੇ ਆ। ਚਲੋ ਕੋਈ ਨਹੀਂ, ਆਪਣੇ ਕਿਸੇ ਨੂੰ ਕਹਿ ਹੀ ਸਕਦੇ ਆ, ਬਾਕੀ ਕਿਸੇ ਦੇ ਹੱਥ ਤਾਂ ਆਪਾਂ ਫੜ ਨਹੀਂ ਸਕਦੇ। ਆਹ ਵੇਖੋ ਵੀ ਹੁਣ ਥੋੜਾ ਜਿਹਾ ਨਾ ਢਲਾਣ ਦੇ ਉਤਰਨ ਲੱਗ ਪਏ ਆਪਾਂ, ਪਹਿਲਾਂ ਚੱਲੀ ਜਾਂਦੇ, ਹੁਣ ਥੱਲੇ ਡਾਊਨ ਤੇ ਪੁਲ ਦੀਆਂ ਸਿਖਰਾਂ ਤੋਂ ਹੁਣ ਡਾਊਨ ਨੂੰ ਆ ਰਹੇ ਆ। ਤੇ ਅਗਲੇ ਬੰਨੇ ਜਿਹੜਾ ਉਹ ਅੱਗੇ ਫਿਰ ਜ਼ਮੀਨੀ ਰਸਤਾ ਆ ਜਾਏਗਾ। ਕਿਸ਼ਤੀਆਂ ਵੇਖ ਲਓ। ਇਹ ਨਾ ਜਿਨ੍ਹਾਂ ਨੇ ਘੁੰਮਣਾ ਫਿਰਨਾ, ਉਹ ਪਹਿਲੇ ਉਹ ਪਿੱਲਰ ਵੀ ਬਣੇ ਹੋਏ ਆ, ਉਹ ਵਿੱਚ ਤੁਸੀਂ ਵੇਖੋ ਲਾਈਨਾਂ ਲੂਣਾ ਖਿੱਚੀਆਂ ਹੋਈਆਂ ਪਹਿਲੇ ਪਿੱਲਰ। ਇਹ ਆ Mumbai ਸਤਾਰਾ ਨੈਸ਼ਨਲ ਹਾਈਵੇ, ਯਾਨੀ ਕਿ Mumbai ਸਤਾਰਾ ਜਾਂ Mumbai ਟੂ ਪੂਨੇ ਵਾਲਾ ਵੀ ਹਾਈਵੇ ਆ। ਤੇ ਇਸੇ ਰੋਡ ਤੇ ਆਪਾਂ ਜਾਣਾ ਤਕਰੀਬਨ।
Continue on Bengaluru, Mumbai Highway for 1.5 kilometers.
ਚੁੱਪ ਕਰ ਜਾ। ਤਕਰੀਬਨ ਆਪਣਾ 22-23 ਕਿਲੋਮੀਟਰ ਦਾ Panvel ਦਾ ਰਸਤਾ ਜੇ ਬਚਿਆ ਆ। ਤੇ ਇੱਥੇ ਬਹੁਤ ਵੱਡਾ ਲੱਗਾ ਆ ਟੂਲ ਪਲਾਜ਼ਾ। ਤੇ ਇਹ ਸਰਦਾਰ ਜੀ ਆਪਾਂ ਨੂੰ ਰਸਤੇ ਦੇ ਵਿੱਚ ਮਿਲੇ ਨੇ ਤੇ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਵੀ ਕਿਹੜੀ ਕਿਹੜੀ ਜਗ੍ਹਾ ਤੇ ਇੱਕ ਗੁਰਦੁਆਰਾ ਸਾਹਿਬ ਉਹਨਾਂ ਨੇ ਦੱਸਿਆ ਵੀ ਤੁਸੀਂ ਉੱਥੇ ਜਾ ਕੇ ਕੁਛ ਟਾਈਮ ਰੈਸਟ ਕਰਕੇ ਫਿਰ ਅੱਗੇ ਨੂੰ ਨਿਕਲ ਜਾਣਾ। ਤੇ ਆਪਣੀ ਗੱਲਬਾਤ ਵੀ ਇਹਨਾਂ ਕਰਵਾ ਦਿੱਤੀ। ਤੇ ਬਾਕੀ ਬਾਈ ਬਹੁਤ ਹੈਲਪਫੁਲ ਤੇ ਬਹੁਤ ਅਗਲੇ ਮਦਦ ਕੀਤੀ ਬਾਈ ਨੇ, ਕਾਫੀ ਟਾਈਮ ਆਪਣਾ ਗੱਲਬਾਤ ਕੀਤੀ ਆ। ਤੇ ਹੁਣ ਆਪਾਂ ਸਫ਼ਰ ਨੂੰ ਅੱਗੇ ਖਿੱਚੀ ਜਾਂਦੇ ਆ। ਇਹ ਆਪਾਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਣਗੇ ਇੱਕ ਵਾਰੀ। ਕਈ ਵਾਰੀ ਥੋੜਾ ਜਿਹਾ ਨਾ ਸ਼ੋਰ ਸ਼ਰਾਬੇ ਤੋਂ ਬਾਹਰ ਆਏ ਆ ਤੇ ਆਪਣੀ ਸਰਦਾਰ ਜੀ ਪੂਰੀ ਮਦਦ ਕਰਦੇ ਪਏ। ਇਹ ਸਾਰੀ ਕਲੋਨੀ ਕਹਿੰਦੇ ਵੀ ਇਹਦੇ ਵਿੱਚ ਕਾਫੀ ਸਰਦਾਰ ਹੈਗੇ ਨੇ ਤੇ ਇੱਥੇ ਆਪਾਂ ਨੂੰ ਲਿਜਾਣਗੇ ਤੇ ਆਪਣਾ ਕੋਈ ਹੈਲਪ ਕਰਨਗੇ, ਰੋਡ ਮੈਪ ਵੀ ਕਰਨਗੇ।
ਆਹ ਗੁਰਦੁਆਰਾ ਸਾਹਿਬ ਹੈ, ਇੱਥੇ ਆਪਾਂ ਕੁਝ ਟਾਈਮ ਰੁਕਾਂਗੇ। ਇੱਧਰਲੇ ਬੰਨੇ ਆ ਤੇ ਘੁੰਮ ਕੇ ਆਉਣਾ ਪਊਗਾ ਉੱਤੋਂ ਦੀ। ਵਾਕਿਆ ਵੀ ਇੱਧਰਲੇ ਬੰਨੇ ਸਰਦਾਰ ਵੇਖ ਕੇ ਨਾ ਮਨ ਖੁਸ਼ ਹੋਇਆ, ਸਾਰੇ ਪੰਜਾਬੀ ਸਰਦਾਰ ਹੀ ਨੇ। ਆਹ ਵੀ ਵੀਰ ਸਰਦਾਰ ਹੈ, ਆਹ ਮੁੰਡਾ ਵੀ ਸਰਦਾਰ ਹੈ। ਤੇ ਆਪਾਂ ਨੂੰ ਪਤਾ ਹੀ ਨਹੀਂ ਸੀ, ਜਦੋਂ ਕੋਈ ਮਿਲਦਾ ਤੇ ਫਿਰ ਹੀ ਪਤਾ ਲੱਗਦਾ ਵੀ ਕਿੱਥੇ ਕੋਈ ਪੰਜਾਬੀ ਆਪਣੇ ਬੈਠੇ ਆ। ਬਾਕੀ ਜਿਹੜੇ ਆਉਂਦੇ ਜਾਂਦੇ ਉਹਨਾਂ ਨੂੰ ਜ਼ਿਆਦਾ ਪਤਾ। ਤੇ ਜਿਵੇਂ ਹੁਣ ਆਪਾਂ ਨੂੰ ਪਤਾ ਲੱਗ ਗਿਆ, ਗਾਂਹ ਬੰਦਾ ਇਸ ਜਗ੍ਹਾ ਤੇ ਆ ਜਾਂਦਾ। ਇਹ ਤਾਂ ਜੋ ਵਿਚਰਦੇ ਆ ਦੁਨੀਆ ਦੇ ਵਿੱਚ ਫਿਰ ਹੀ ਜਾਣਕਾਰੀ ਮਿਲਦੀ ਹੈ। ਹੁਣ ਘੁੰਮ ਕੇ ਆਪਾਂ ਗੁਰਦੁਆਰਾ ਸਾਈਡ ਨੂੰ ਜਾ ਰਹੇ ਹਾਂ। ਉਹ ਸਰਦਾਰ ਜੀ ਆਪਾਂ ਨੂੰ ਲੈ ਕੇ ਜਾ ਰਹੇ ਆ। ਇੱਥੇ ਨਜ਼ਦੀਕ ਹੀ ਗੁਰਦੁਆਰਾ ਸਾਹਿਬ ਹੈ। ਇਹ ਕਲੋਨੀ ਸਰਦਾਰ ਪੰਜਾਬ ਭਵਨ ਕਲੋਨੀ ਵੇਖਿਆ ਹੀ ਕਿਤੇ ਪੈ ਨਾ ਜਾਏ ਜੇ। ਦੇਖੋ ਭਰਾਓ, ਐਵੇਂ ਨਾ ਕਿਤੇ ਪਹਿਲਾਂ ਹੀ ਡੰਡ ਲਾ ਕੇ ਰੱਖ ਦਿਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਾਂ ਨਾ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਦੇ ਹਾਂ। ਇਹ ਗੁਰਦੁਆਰਾ ਬਣਿਆ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ CBD Belapur. ਤੇ ਇੱਥੇ ਮੱਥਾ ਟੇਕ ਕੇ ਤੇ ਬਾਅਦ ਦੇ ਵਿੱਚ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਗੁਰੂ ਵਾਹਿਗੁਰੂ। ਅਸੀਂ ਨਵੀਂ Mumbai ਸ਼੍ਰੀ ਸਿੰਘ ਸਭਾ ਗੁਰਦੁਆਰਾ ਬੇਲਾਪੁਰ। ਇਹ ਭਾਜੀ ਹੋਰੀ ਆਪਾਂ ਨੂੰ ਰੋਡ ਤੇ ਮਿਲੇ ਸੀ ਤੇ ਸਰਦਾਰ ਨੂੰ ਸਰਦਾਰ ਪਹਿਚਾਣ ਜਾਂਦੇ। ਇਹਨਾਂ ਨੇ ਆਪਣੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਤੇ ਇਹਨਾਂ ਨੇ ਆਪਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਆ, ਲੰਗਰ ਪਾਣੀ ਆਪਾਂ ਤੇ ਛਕਿਆ ਤੇ ਅੱਗੇ ਇਹਨਾਂ ਨੇ ਆਪਣੇ ਭਰਾ ਨਾਲ ਆਪਣੀ ਗੱਲ ਵੀ ਕਰਵਾ ਦਿੱਤੀ ਹੈ, ਜਿਹੜੀ ਆਪਣੇ ਰੋਡ ਮੈਪ ਦੇ ਵਿੱਚ ਪੂਰੀ ਹੈਲਪ ਕਰਨਗੇ। ਉਹਨਾਂ ਨੇ ਕਿਹਾ ਰਸਤੇ ਦੇ ਵਿੱਚ ਆਪਣੇ ਕੋਲ ਠਹਿਰਾਂ ਵੀ ਹੈਗੀਆਂ, ਜਿੱਥੇ ਰੁਕਣਾ ਹੈ ਉਹ ਵੀ ਹੈਗੀਆਂ, ਜਿੱਥੇ ਵੀ ਲੋੜ ਪਏਗੀ ਆਪਾਂ ਤੁਹਾਨੂੰ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ। ਇਹੋ ਜਿਹੇ ਭਰਾਵਾਂ ਦਾ ਆਪਾਂ ਪਿਆਰ ਖੱਟਣ ਜਾ ਰਹੇ ਹਾਂ ਤੇ ਬਹੁਤ ਚੰਗਾ ਲੱਗਾ ਇਹਨਾਂ ਨੂੰ ਮਿਲ ਕੇ। ਚਲੋ ਭਾਜੀ, ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਮਿਲਦੇ ਹਾਂ। ਪਰ ਬਹੁਤ ਵਧੀਆ ਨਿਕਲਦਾ ਪਿਆ, ਬਹੁਤ ਪਿਆਰ ਸਤਿਕਾਰ ਮਿਲਦਾ ਪਿਆ ਵੀਰਾਂ ਭਰਾਵਾਂ ਦਾ। ਤੇ ਹੁਣ ਆਪਾਂ ਪਹੁੰਚ ਚੁੱਕੇ ਆ Panvel, ਪਣਵਾਸਾ ਫਾਟਾ, ਕੋਈ ਇਦਾਂ ਦੀ ਕੋਈ ਜਗ੍ਹਾ ਹੈਗੀ ਆ ਤੇ ਉਧਰਲੇ ਬੰਨੇ ਆਪਾਂ ਜਾਵਾਂਗੇ। ਤੇ ਗੁਰਦੁਆਰਾ ਸਾਹਿਬ ਇੱਥੋਂ ਤਕਰੀਬਨ 20-25 ਕਿਲੋਮੀਟਰ ਅੱਗੇ ਆ, ਜਿੱਥੇ ਆਪਾਂ ਸਟੇ ਕਰਾਂਗੇ। ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ। ਇੱਥੇ ਆਪਾਂ ਬ੍ਰਿਜ ਦੇ ਹੇਠਲੇ ਬੰਨੇ ਦੇ ਨਿਕਲਣਾ, ਟਰਨ ਕਰਨਾ, ਨਹੀਂ ਤਾਂ ਆਪਾਂ ਉੱਪਰ ਉੱਪਰ ਲੰਘ ਜਾਣਾ ਸੀ। ਕਾਫੀ ਟਾਈਮ ਇੱਥੇ ਰੁਕਿਆ ਨੂੰ ਹੋ ਗਿਆ। ਇੱਕ ਵਾਰੀ ਨਾ ਆਪਾਂ Mumbai ਤੋਂ ਪੂਨੇ ਰੋਡ ਪੈ ਗਏ ਸੀ, ਬਾਈਕ ਲੈ ਗਏ ਸੀ ਐਕਸਪ੍ਰੈਸ ਹਾਈਵੇ ਤੇ। ਪਤਾ ਨਹੀਂ ਸੀਗਾ, ਗੂਗਲ ਮੈਪ ਨੇ ਦੱਸਿਆ ਨਹੀਂ ਵੀ ਇੱਥੇ ਟੂ ਵੀਲਰ ਅਲਾਊਡ ਨਹੀਂਗਾ। ਤੇ ਫਿਰ ਜਦੋਂ ਗਾਂਹ ਗਏ ਤੇ ਪੁਲਿਸ ਵਾਲਿਆਂ ਨੇ ਗੱਡੀ ਮਗਰ ਲਾ ਦਿੱਤੀ।
ਤੇ ਕਹਿੰਦੇ ਚਲਾਨ ਕੱਟਣ ਲੱਗੇ। ਭਰਾਵਾ, ਸਾਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਦਾ, ਐਕਸਪ੍ਰੈਸ ਹਾਈਵੇ ਤੇ ਪਰ ਸਾਨੂੰ ਰੋਕਿਆ ਹੀ ਨਹੀਂ ਕਿਸੇ ਨੇ ਵੀ। ਤੇ ਗੂਗਲ ਮੈਪ ਬੰਦੇ ਚੈੱਕ ਕਰਾਓ, ਜੋ ਗੂਗਲ ਮੈਪ ਚੈੱਕ ਕਰਵਾਇਆ ਨਾ, ਤੇ ਉਹਦੇ ਉੱਤੇ ਟੂ ਵੀਲਰ ਦਾ ਹੈਗਾ ਸੀਗਾ। ਅਸੀਂ ਦੂਸਰਾ ਕੱਢਿਆ ਹੋਇਆ ਸੀ ਇਹਦੇ ਐਪਲ ਮੈਪ, ਤੇ ਗੂਗਲ ਮੈਪ ਤੇ ਨਹੀਂ ਸੀ ਅਸੀਂ ਚਲਾ ਰਹੇ, ਐਪਲ ਮੈਪ ਤੇ ਚਲਾ ਰਹੇ ਸੀ। ਤੇ ਉਹਨਾਂ ਰਿਕੁਐਸਟ ਕੀਤੀ ਤੇ ਬਚਾਅ ਹੋ ਗਿਆ, ਨਹੀਂ ਤੇ ਉਹਨਾਂ ਨੇ ਚਲਾਨ ਕਰ ਦੇਣਾ ਸੀ। ਉਹ ਜਿਹੜਾ ਐਕਸਪ੍ਰੈਸ ਹਾਈਵੇ ਉਹ ਆਪਾਂ ਪਿੱਛੇ ਛੱਡ ਆਏ ਆ, ਤੇ ਇਹ ਜਿਹੜਾ ਕਪੋਲੀ ਰੋਡ ਹੈ ਤੇ ਪੂਨੇ ਵਾਲਾ ਜਿਹੜਾ ਲਿੰਕ ਰੋਡ, ਆਪਾਂ ਉਸੇ ਰੋਡ ਤੇ ਜਾ ਰਹੇ ਹੈਗੇ ਆ। ਬਾਕੀ ਕਈ ਵਾਰੀ ਹੋ ਜਾਂਦਾ ਭੁਲੇਖੇ ਦੇ ਵਿੱਚ, ਫਿਰ ਉਹਨਾਂ ਨੂੰ ਜਦੋਂ ਦਿਖਾਇਆ ਵੀ ਆਪਣੇ, ਉਹ ਕਹਿੰਦੇ ਚਲੋ ਕੋਈ ਨਹੀਂ, ਇੱਕ ਵਾਰੀ ਤੁਹਾਨੂੰ ਛੱਡ ਦਿੰਦੇ ਆ, ਨਹੀਂ ਤੇ ਉਹ ਚਿੱਟ ਜੀ ਆਪਦੀ ਕੱਢੀ ਫਿਰਦਾ ਸੀ ਇਲੈਕਟ੍ਰੋਨਿਕ ਮਸ਼ੀਨ 'ਚ, ਜਿਹਦੇ ਨਾਲ ਉਹਨੇ ਚਲਾਨ ਕੱਟਣਾ ਸੀਗਾ। ਇਸ ਟਾਈਮ ਆਪਾਂ ਨਾ ਵਿੱਚੋਂ ਵਿੱਚ Panvel ਸ਼ਹਿਰ ਦੇ ਆ, ਤੇ ਇੱਥੇ ਤੁਹਾਨੂੰ ਦਿਖਾਉਣੇ ਆ ਓਰੀਅਨ ਮਾਲ ਪਲਾਜ਼ਾ ਜਿਹੜਾ ਬਣਿਆ ਆ, ਜਿੱਥੇ ਮੰਨ ਲਓ ਮਾਲ ਬਣਿਆ ਆ। ਤੇ ਧੁੱਪ ਵੀ ਬਹੁਤ ਜ਼ਿਆਦਾ ਲੱਗੀ ਹੋਈ ਆ, ਤੇ ਟ੍ਰੈਫਿਕ ਦੇ ਸ਼ੋਰ ਸ਼ਰਾਬੇ ਦੇ ਵਿੱਚ ਨਾ ਗੱਲ ਕਰਨ ਦਾ ਵੀ ਮਜ਼ਾ ਨਹੀਂ ਆਉਂਦਾ ਹੈਗਾ। ਤੇ ਬਾਕੀ ਅੱਗੇ ਜਿੱਥੇ ਸ਼ੋਰ ਸ਼ਰਾਬਾ ਘੱਟ ਹੋਏਗਾ, ਉੱਥੇ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਵਾਂਗੇ। ਆ ਪਲਾਜ਼ਾ ਵੇਖੋ ਪਹਿਲਾਂ ਅਸੀਂ, ਹੈਗੀ ਗੱਲਬਾਤ ਕਿ ਨਹੀਂ Mumbai ਦੇ ਵਿੱਚ Panvel. ਆ ਆਪਣਾ ਝੋਟਾ ਖੜਿਆ Panvel ਦੇ ਬਾਹਰ-ਬਾਹਰ ਜਿਹੜਾ ਹਾਈਵੇ ਆ, ਤੇ ਇਹ ਜਿਹੜਾ ਇੱਧਰਲੇ ਬੰਨੇ ਗੋਆ ਨੂੰ ਜਾਣ ਵਾਲਾ ਰੋਡ ਹੈ, ਇੱਧਰ ਰਾਈਟ ਟਰਨ ਕਰਕੇ, ਤੇ ਇਹ ਵਾਲਾ ਰੋਡ ਹੈ ਪੂਨੇ ਨੂੰ ਜਾਣ ਵਾਲਾ। ਆਪਾਂ ਜਾਵਾਂਗੇ ਕਪੋਲੀ ਵਾਲੀ ਸਾਈਡ, ਇੱਥੋਂ ਲਗਭਗ 15 ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਹੈ, ਉੱਥੇ ਰੁਕਾਂਗੇ। ਤੇ ਜਾਣਾ ਤਾਂ ਆਪਾਂ ਗੋਆ, ਪਰ ਅੱਗੋਂ ਆਪਾਂ ਹੋਰ ਕਿਸੇ ਸਾਈਡ ਥਾਣੀ ਟਰਨ ਕਰਕੇ ਜਾਵਾਂਗੇ। ਅੱਜ ਆਪਾਂ ਨੂੰ ਉਧਰਲੇ ਬੰਨੇ ਜਾ ਕੇ ਰੁਕਣਾ ਪਊਗਾ, ਤੇ ਬਾਕੀ ਦੇਖਦੇ ਆ ਕਿੰਨੀ ਕੁ ਦੂਰੀ ਅੱਗੇ ਆ। ਕੁਛ ਖਾਣ ਨੂੰ ਤੇ ਬਾਈ ਕੋਲੋਂ ਸੰਤਰੇ ਲੈ ਖਾਂਦੇ ਆ, ਕਿਉਂਕਿ ਨਾ ਖੱਟਾ ਮਿੱਠਾ ਜਿਹਾ ਖਾਣ ਨੂੰ ਦਿਲ ਕਰਦਾ, ਤੇ ਖਾ ਕੇ ਤੇ ਫਿਰ ਗਾਂਹ ਖਿੱਚਾਂਗੇ ਸਫ਼ਰ ਨੂੰ, ਕਿਉਂਕਿ ਗਲ ਬਹੁਤ ਸੁੱਕਦਾ, ਇਹਦੇ ਨਾਲ ਸੈਟਿੰਗ ਆ ਜਾਏਗੀ ਸਰੀਰ ਦੀ। ਸੰਤਰੇ ਲੈ ਲਏ ਬਾਈ ਕੋਲੋਂ ਥੋੜੇ ਜਿਹੇ, ਤੇ ਨਾਲੇ ਖਾ ਲਵਾਂਗੇ, ਜਾਂ ਫਿਰ ਨਾਰੀਅਲ ਪਾਣੀ ਦਾ ਵੇਖਾਂਗੇ, ਕਿਉਂਕਿ ਜੋ ਪਿਆਸ ਜਿਹੀ ਲੱਗਦੀ ਨਾ, ਕੋਈ ਕੁਝ ਨਾ ਕੁਝ ਡਰਾਈ, ਮਤਲਬ ਸੰਤਰੇ ਲੈ ਲਏ ਵੀਰ ਕੋਲੋਂ, ਤੇ ਜਿੱਥੇ ਕੋਈ ਛਾਂ ਜਿਹੀ ਮਿਲੇਗੀ ਨਾ, ਉੱਥੇ ਬੈਠ ਕੇ ਖਾਵਾਂਗੇ। ਇਹ ਬਹੁਤ ਜ਼ਿਆਦਾ ਧੁੱਪ ਹੈ, ਗਰਮੀ ਬਹੁਤ ਲੱਗਦੀ ਆ, ਇਹਦੇ ਨਾਲ ਹੀ ਥੋੜੀ ਜਿਹੀ ਐਨਰਜੀ ਮਿਲੇਗੀ ਆਪਾਂ ਨੂੰ। ਜਹਾਜ਼ ਨੂੰ ਆਪਾਂ ਇੱਥੇ ਖੜਾ ਕਰਤਾ, ਬੋਰਡ ਵੀ ਥੋੜਾ ਜਿਹਾ ਟੇਢਾ ਜਿਹਾ ਹੋਇਆ ਪਿਆ। ਆਹ ਜਗ੍ਹਾ ਵਧੀਆ ਲੱਗੀ ਸੀ, ਪਾਰਕ ਜੀ ਇਹਨਾਂ ਨੇ ਬਣਾਈ ਹੋਈ ਆ, ਬਹੁਤ ਹਰਿਆਲੀ ਭਰਿਆਲੀ ਹੈਗੀ ਆ, ਹਰਿਆਲੀ ਚਾਰੇ ਬੰਨੇ ਆ। ਇਹ ਕੁਝ ਬਣਿਆ ਹੋਇਆ, ਬਾਕੀ ਪਤਾ ਨਹੀਂ ਪੈਲਸ ਜਾਂ ਕੀ, ਆਯੂਸ਼ ਰੈਸਟੋਰੈਂਟ ਹੈ। ਥੋੜੀ ਪਿਆਸ ਬਹੁਤ ਲੱਗਦੀ ਪਈ ਹੈ, ਉਹ ਬੁੱਝੇਗੀ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਹੌਲੀ ਹੌਲੀ ਚੱਲਦੇ ਜਾਵਾਂਗੇ ਅੱਗੇ ਨੂੰ। ਤੇ ਇਦਾਂ ਹੀ ਆ ਫਿਰ, ਜਿੱਥੇ ਆਸਰਾ ਮਿਲੇ ਉੱਥੇ ਆਸਰਾ ਕਰਨਾ ਪੈਂਦਾ। ਬਾਕੀ ਵਧੀਆ ਲੱਗਦਾ ਪਿਆ ਇਹ, ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ। ਜਿਹੜਾ ਵੀ ਹੈਲੋ, ਬਾਏ ਬਾਏ, ਭਾਜੀ, ਸਤਿ ਸ੍ਰੀ ਅਕਾਲ ਇੱਦਾਂ ਕਰਕੇ ਲੰਘਦੇ ਨੇ। ਉਹ ਚੀਜ਼ਾਂ ਨਾ ਮੋਬਾਇਲ ਦੇ ਵਿੱਚ ਰਿਕਾਰਡਿੰਗ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਆਪਣੇ ਕੋਲ ਇੰਨਾ ਕੁ ਟਾਈਮ ਸਾਈਕਲ ਵੀ ਚਲਾਉਣਾ ਹੁੰਦਾ ਤੇ ਹਰ ਟਾਈਮ ਮੋਬਾਇਲ ਹੱਥ ਵਿੱਚ ਨਹੀਂ ਰੱਖਿਆ ਜਾਂਦਾ। ਤੇ ਬਾਕੀ ਇਹ ਤਾਂ ਜਿਹੜਾ ਰੋਡ 'ਤੇ ਚੱਲਦਾ ਹੋਵੇ ਉਹਨੂੰ ਹੀ ਪਤਾ ਹੁੰਦਾ, ਤੇ ਜੋ ਹੁੰਦਾ ਆਪਾਂ ਉਹ ਸੱਚ ਹੀ ਬਿਆਨ ਕਰਦੇ ਹਾਂ ਤੇ ਉਹ ਤੁਹਾਨੂੰ ਦੱਸਦੇ ਰਹਿੰਦੇ ਹਾਂ ਵੀ ਕਿਵੇਂ ਦੇ ਲੋਕ ਮਿਲਦੇ ਆ ਆਪਾਂ ਨੂੰ, ਬਹੁਤ ਜ਼ਿਆਦਾ ਪਿਆਰ ਸਤਿਕਾਰ। ਤੇ ਅਜੇ ਜਿਵੇਂ ਜਿਵੇਂ ਆਪਾਂ ਗਾਂਹ ਜਾਵਾਂਗੇ ਹੋਰ ਪਿਆਰ ਸਤਿਕਾਰ ਮਿਲਦਾ ਜਾਵੇਗਾ। से आ रहे हो आप? कहाँ से आ रहे हो?
अभी Panvel से आया मैं।
Panvel से आए हो?
हाँ।
काम करते हो कुछ?
हाँ, काम पे हूँ अभी, शोरूम में काम करता हूँ।
कौन सा शोरूम है?
गाड़ी का, बाइक का।
बाइक का? वहां से लेके आया लगता है, है ना?
हाँ हाँ हाँ।
चौक जाना, चौक के कपोली जाना?
हाँ, चौक जाने वाले हैं।
चौक मेरा भी वहां पे स्टे है चौक में, देखेंगे वहां पे कहाँ रुकना है।
हाँ। हाँ क्या?
ਚੌਂਕ ਤਾਂ ਆ ਗਿਆ ਤੇ ਇੱਥੇ ਬਾਈ ਨੇ ਦੱਸਿਆ ਸੀਗਾ ਕਿ ਕਹਿੰਦੇ ਵੀ ਗੁਰਦੁਆਰਾ ਸਾਹਿਬ ਹੈਗਾ। ਸਰਚ ਵੀ ਕੀਤਾ, ਤਕਰੀਬਨ ਇੱਥੋਂ 6 ਤੋਂ 7 ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਹੈ, ਉੱਥੇ ਆਪਾਂ ਜਾ ਰਹੇ ਹਾਂ। ਟਾਈਮ ਤਕਰੀਬਨ 4:30 ਹੋ ਚੁੱਕੇ ਆ। ਕ੍ਰੋਸ ਕੀਤਾ ਤੇ ਪਿੱਛੋਂ ਮੋਟਰਸਾਈਕਲ ਤੋਂ ਆਵਾਜ਼ ਆਈ ਵਾਹਿਗੁਰੂ ਜੀ, ਤੇ ਵੇਖਿਆ ਤੇ ਦੋ ਸਰਦਾਰ ਸੀ ਤੇ ਬਾਬਾ ਜੀ ਕਹਿੰਦੇ ਕੋਈ ਸੇਵਾ ਪਾਣੀ। ਮੈਂ ਬਾਬਾ ਜੀ ਗੁਰਦੁਆਰਾ ਸਾਹਿਬ ਦੀ ਭਾਲ 'ਚ ਹਾਂ, ਗੁਰਦੁਆਰਾ ਸਾਹਿਬ ਕਿੱਥੇ ਆ? ਕਹਿੰਦੇ ਤੁਸੀਂ ਨਜ਼ਦੀਕ ਹੀ ਆ ਗਏ ਜੇ, ਆਓ। ਕਹਿੰਦੇ ਠੰਡਾ ਠੁੰਡਾ ਪੀਂਦੇ ਆ। ਮੈਂ ਕਿਹਾ ਕੋਈ ਨਹੀਂ ਆਂਦਾ, ਤੂੰ ਗੁਰਦੁਆਰੇ ਆਇਓ, ਕਰਦੇ ਤੁਹਾਡੀ ਸੇਵਾ ਪਾਣੀ। ਵੇਖੋ ਵੀ ਦਿਲ ਸਾਫ਼ ਕਰਕੇ ਬੰਦਾ ਜੋ ਤੁਰਦਾ ਨਾ ਤੇ ਮੰਜ਼ਿਲ ਦੇ ਵਿੱਚ ਆਪਣੇ ਆਪ ਜਿਹੜੀਆਂ ਠਾਰਾਂ ਮਿਲਦੀਆਂ ਜਾਂਦੀਆਂ ਨੇ। ਤੇ ਆਪਾਂ ਹੁਣ ਇਕੱਲੇ ਚੱਲਦੇ ਪਏ ਆ ਤੇ ਹੁਣ ਵੀ ਮੈਨੂੰ ਲੱਗਦਾ ਵੀ ਪ੍ਰਮਾਤਮਾ ਕਿਰਪਾ ਕਰੇਗਾ ਤੇ ਇੱਥੇ ਵੀ ਆਪਣਾ ਰਹਿਣ ਬਸੇਰਾ ਬਣੇਗਾ। ਆਪਣੀ ਮੰਜ਼ਿਲ ਤਕਰੀਬਨ ਆ ਗਈ ਹੈ, ਆਪਾਂ ਆਪਣੀ ਅੱਜ ਦੀ ਮੰਜ਼ਿਲ ਤੱਕ ਪਹੁੰਚ ਚੁੱਕੇ ਹਾਂ। ਤੇ ਅੱਗੇ ਆ ਕਪੋਲੀ, ਤੇ ਇਹੀ ਆਪਾਂ ਇੱਧਰਲੇ ਬੰਨਿਓ ਪੂਨੇ ਹਾਈਵੇ ਤੇ ਆ ਤੇ ਇੱਧਰੋਂ ਆਏ ਸੀ ਤੇ ਅੱਗੇ ਲੰਘ ਗਏ ਸੀਗੇ ਤੇ ਗੁਰਦੁਆਰਾ ਸਾਹਿਬ ਪਿੱਛੇ ਰਹਿ ਗਿਆ। ਦੁਬਾਰਾ ਫਿਰ ਤਕਰੀਬਨ 1 ਕਿਲੋਮੀਟਰ ਪਿੱਛੇ ਮੁੜ ਕੇ ਆਏ ਆ ਤੇ ਆ ਗੁਰਦੁਆਰਾ ਸਾਹਿਬ ਇੱਥੇ ਹੁਣ ਜਾਂਦੇ ਆ ਤੇ ਅੱਜ ਦਾ ਦਿਨ ਇੱਥੇ ਹੀ ਰੈਸਟ ਕਰਾਂਗੇ। ਅੱਗੇ ਆ ਕਪੋਲੀ ਆ ਜਾਏਗਾ, ਕਪੋਲੀ ਤੋਂ ਆਪਾਂ ਰਾਈਡ ਗੋਆ ਵਾਲੀ ਸਾਈਡ ਨੂੰ ਜਾਵਾਂਗੇ ਤੇ ਸਿੱਧਾ ਪੂਨੇ ਵਾਲਾ ਰੋਡ ਹੈ। ਅੱਜ ਦਾ ਸਫ਼ਰ ਆਪਣਾ ਤਕਰੀਬਨ ਲਗਭਗ 60 ਤੋਂ 65 ਕਿਲੋਮੀਟਰ ਦਾ ਹੋਇਆ, ਜਿਹੜਾ ਕਿ ਆਪਾਂ Mumbai ਸੈਂਟਰ ਸਟੇਸ਼ਨ ਤੋਂ ਚੱਲੇ ਸੀਗੇ, ਰੇਲਵੇ ਸਟੇਸ਼ਨ ਤੋਂ। ਉਸ ਤੋਂ ਬਾਅਦ ਚ ਦਾਦਰ ਹੁੰਦੇ ਹੋਏ ਤੇ ਫਿਰ ਨਵੀਂ Mumbai, Panvel ਉੱਥੇ ਹੁੰਦੇ ਹੋਏ ਤੇ ਇਸ ਟਾਈਮ ਆਪਾਂ ਪਹੁੰਚੇ ਹਾਂ ਗੁਰਦੁਆਰਾ, ਜਿਹੜਾ ਕਿ ਪੂਨੇ ਨੂੰ ਜਾਂਦਾ ਹਾਈਵੇ, ਨੈਸ਼ਨਲ ਹਾਈਵੇ ਵੀ ਨਵੀਂ Mumbai ਤੋਂ ਪੂਨੇ ਨੂੰ ਨਿਕਲਦਾ। ਲਗਭਗ 60 ਕੁ ਕਿਲੋਮੀਟਰ ਅੱਗੇ ਜਿਹੜਾ ਪੂਨੇ ਵਾਲਾ ਹਾਈਵੇ ਨਾ, ਨੈਸ਼ਨਲ ਹਾਈਵੇ ਜਿਹੜਾ ਉੱਪਰ ਵਾਲਾ ਇੱਕ ਐਕਸਪ੍ਰੈਸ, ਉਹ ਨਹੀਂ, ਦੂਜੇ ਦੇ ਉੱਪਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਗੁਰਦੁਆਰਾ ਸੰਤ ਬਾਬਾ ਤਾਰਾ ਸਿੰਘ, ਬਾਬਾ ਘੋਲਾ ਸਿੰਘ, ਉਹਨਾਂ ਸੰਪਰਦਾਇ ਵੱਲੋਂ ਬਣਵਾਇਆ ਗਿਆ ਤੇ ਗੁਰਦੁਆਰਾ ਸਾਹਿਬ ਤਕਰੀਬਨ ਲਗਭਗ 15 ਕੁ ਸਾਲ ਪੁਰਾਣਾ ਗੁਰਦੁਆਰਾ ਸਾਹਿਬ ਹੈ। ਤੇ ਇੱਥੇ ਉਹਦਾ ਰਹਿਣ ਵਾਲਾ ਸਿਸਟਮ ਬਹੁਤ ਵਧੀਆ। ਜਿੰਨੇ ਵੀ ਟਰੱਕ ਭਰਾ ਆਉਂਦੇ ਨੇ ਤੇ ਇਸ ਗੁਰਦੁਆਰਾ, ਟਰੱਕਾਂ ਵਾਲੇ ਡਰਾਈਵਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਣ ਕੇ ਰੁਕਦੇ ਨੇ ਤੇ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਨੇ ਤੇ ਰਹਿਣ ਦਾ ਵੀ ਇੱਥੇ ਪ੍ਰਬੰਧ ਹੈਗਾ। ਤੇ ਅੱਜ ਆਪਾਂ ਨੂੰ ਭਾਜੀ ਝੰਡਾ ਜੀ ਨੇ ਕਿਹਾ ਸੀਗਾ ਇਸ ਗੁਰਦੁਆਰੇ ਬਾਰੇ, ਆਪਾਂ ਨੂੰ ਨਹੀਂ ਸੀ ਪਤਾ ਤੇ ਮੈਂ ਤਾਂ ਪਹਿਲਾਂ ਥੋੜ੍ਹਾ ਜਿਹਾ ਅੱਗੇ ਲੰਘ ਗਿਆ ਸੀ। ਤੇ ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਦੀ ਰਾਤ ਦਾ ਆਪਾਂ ਸਟੇ ਇੱਥੇ ਕਰਾਂਗੇ ਤੇ ਕੱਲ੍ਹ ਨੂੰ ਸਫ਼ਰ ਨੂੰ ਆਪਾਂ ਅੱਗੇ ਖਿੱਚਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ ਤੇ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਆਪਣੇ ਮਿੱਤਰ ਪਿਆਰੇ ਬੇਲੀਆਂ ਭੈਣਾਂ ਭਰਾਵਾਂ ਦੇ ਵਿੱਚ ਸਾਂਝਾ ਜ਼ਰੂਰ ਕਰਦੇ ਰਿਹਾ ਜੇ, ਤਾਂ ਜੋ ਆਪਾਂ ਹੋਰ ਵਧੀਆ ਤੋਂ ਵਧੀਆ ਤੁਹਾਡੇ ਅੱਗੇ ਵੀਡੀਓ ਪੇਸ਼ ਕਰ ਸਕੀਏ। ਕਿਉਂਕਿ ਪੰਜਾਬ ਤੋਂ ਕੇਰਲਾ ਦਾ ਸਫ਼ਰ ਜਿਵੇਂ ਆਪਾਂ ਸ਼ੁਰੂ ਕੀਤਾ ਤੇ ਜਿੰਨੇ ਵੀ ਵੀਰ ਭਰਾ ਮਿਲਦੇ ਨੇ ਬਹੁਤ ਪਿਆਰ ਸਤਿਕਾਰ ਮਿਲਦਾ। ਕਈਆਂ ਦੀ ਆਪਾਂ ਰਿਕਾਰਡਿੰਗ ਕਰ ਪਾਉਂਦੇ ਹਾਂ, ਕਈਆਂ ਦੀ ਨਹੀਂ ਕਰ ਪਾਉਂਦੇ। ਜਿਹੜਾ ਵੀ ਦੂਰੋਂ ਮੰਨ ਲਓ ਸਤਿ ਸ੍ਰੀ ਅਕਾਲ ਭਾਜੀ, ਉਹ ਕਿੱਦਾਂ ਭਾਜੀ, ਇੱਦਾਂ ਦੀਆਂ ਗੱਲਾਂ ਵੇਖ ਕੇ ਆਪਾਂ ਨੂੰ ਬਹੁਤ ਵਧੀਆ ਲੱਗਦਾ ਹੈਗਾ। ਤੇ ਸਫ਼ਰਾਂ ਦੇ ਨਾਲ ਜੁੜੇ ਰਿਹਾ ਜੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਅੱਜ ਦੇ ਲਈ।